ਪਹਿਲਾ ਬਚਨ ਮਹਾਰਾਜ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਉੱਤੇ ਕਿਹਾ, ਜਦੋਂ ਰੱਬੀ ਬਾਣੀ ਦਾ ਪ੍ਰਕਾਸ਼ ਹੋਇਆ ਤੇ ਮਹਾਰਾਜ ਨੇ ਕਿਹਾ ਸੀ ਇੱਕ ਇੱਕ। ਸਾਰੇ ਝਗੜਿਆਂ ਤੇ ਜਿਵੇਂ ਮੈਨੂੰ ਤੇ ਐਂ ਲੱਗਦਾ ਜਿਵੇਂ ਅੱਗ ਦੇ ਉੱਤੇ ਪਾਣੀ ਪੈ ਗਿਆ ਹੋਵੇ, ਇੱਕ ਕਿਹਾ, ਲੜਾਈ ਮੁੱਕ ਗਈ, ਸਾਰੀ ਲੜਾਈ ਸ਼ਾਂਤ ਹੋ ਗਈ। ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਖੁਦਾ ਵੱਡਾ ਕਿ ਭਗਵਾਨ ਵੱਡਾ, ਦੱਖਣ ਵੱਡਾ ਕਿ ਪੱਛਮ ਵੱਡਾ, ਸਾਰੀ ਲੜਾਈ ਸ਼ਾਂਤ ਕਰ ਦਿੱਤੀ। ਕਿਹਾ ਜਦੋਂ ਇੱਕ, ਤੇ ਕਹਿੰਦੇ ਕਿਹੜੀ ਦਿਸ਼ਾ 'ਚ ਰਹਿੰਦਾ? ਕਿਹਾ ਇੱਕ ਓੰਕਾਰ, ਕਾਰ ਕਹਿੰਦੀ ਹੈ ਸਾਰੀ ਕਾਇਨਾਤ 'ਚ ਰਹਿੰਦਾ, ਜ਼ਰਰੇ ਜ਼ਰਰੇ ਵਿੱਚ ਰਹਿੰਦਾ। ਤੇ ਅਗਲੀ ਵੇਖੋ, ਮਹਾਰਾਜ ਨੂੰ ਪਤਾ ਸੀ ਵੀ ਦੁਬਿਧਾ ਵਿੱਚ ਪੈ ਕੇ ਕਈਆਂ ਨੇ ਭੁਲੇਖਿਆਂ ਦਾ ਸ਼ਿਕਾਰ ਹੋ ਜਾਣਾ। ਮਹਾਰਾਜ ਨੇ ਮੂਲ ਮੰਤਰ ਵਿੱਚ ਅਕਾਲ ਪੁਰਖ ਜੀ ਦੀ ਫੋਟੋ ਬਣਾ ਦਿੱਤੀ। ਫੋਟੋ ਕਾਹਦੇ ਨਾਲ ਬਣਾਈ? ਜਿਹੜੀ ਫੋਟੋ ਵਾਹਿਗੁਰੂ ਜੀ ਦੀ ਆ, ਭਗਵਾਨ ਜੀ ਦੀ ਆ, ਹਰੀ ਦੀ ਆ, ਉਹਨੂੰ ਕੁਛ ਵੀ ਕਹਿ ਲਈਏ ਜੀ, ਬੀਠਲ ਕਹੀਏ, ਰਾਮ ਕਹੀਏ, ਗੋਪਾਲ ਕਹੀਏ, ਜਿੰਨੇ ਪੁਰਾਣਕ ਨਾਂ ਸੀ, ਕਿਹੜੇ ਨਾਂ ਨਹੀਂ ਵਰਤੇ ਭਲਾ? ਆਪਾਂ ਜਾਪ ਸਾਹਿਬ ਹੀ ਪੜ੍ਹ ਲਈਏ, ਕੈਸੀ ਮਹਾਰਾਜ ਦੀ ਕਿਰਿਆ ਹੈ ਜੀ ਨਾਵਾਂ ਨੂੰ ਵਰਤਣ ਦੀ। ਗੁਰੂ ਸਾਹਿਬ ਜੀ ਲਗਾਤਾਰ ਨਾਮ ਵਰਤਦੇ ਹੋਏ ਜਿਹੜੀ ਇੱਕ ਗੱਲ ਤੱਤ ਦੀ ਕਹਿੰਦੇ ਆ ਨਾ, ਉਹ ਕਹਿੰਦੇ ਠੀਕ ਹੈ, ਉਹਦੀਆਂ ਖੇਡਾਂ ਵੱਖਰੀਆਂ ਵੱਖਰੀਆਂ ਹਨ, ਉਹ ਵਰਤਦਾ ਵੱਖਰੇ ਵੱਖਰੇ ਰੂਪ ਵਿੱਚ ਹੈ, ਪਰ ਹੈ ਕੀ ਹੈ? ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ। ਇੱਕ ਓੰਕਾਰ ਦੀ ਵਿਆਖਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ ਤੇ ਦੱਸ ਰਹੇ। ਏਕ ਰੂਪ ਅਨੇਕ ਮੂਰਤ, ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਉਹ ਕਿਸੇ ਵੀ ਰੂਪ ਚ ਵਰਤ ਰਿਹਾ, ਉਹਦਾ ਕੋਈ ਵੀ ਨਾਮ ਲੈ ਲਏ, ਕੋਈ ਵੀ ਨਾਮ ਰੱਖ ਲਏ, ਬੀਠਲ ਕਹੇ, ਗੋਪਾਲ ਕਹੇ, ਮੌਲਾ ਕਹੇ, ਖੁਦਾ ਕਹੇ, ਕੋਈ ਝਗੜਾ ਨਹੀਂ ਹੈ, ਕੋਈ ਝੰਜਟ ਨਹੀਂ ਹੈ। ਪਰ ਉਹਦਾ ਸਰੂਪ ਪਹਿਲਾਂ ਬਣਾ ਦਿੱਤਾ ਵੀ ਭਾਈ ਆਪਣੀ ਆਪਣੀ ਮਰਜ਼ੀ ਨਾਲ ਨਾ ਘੜਿਓ। ਅਸਲ ਵਿੱਚ ਉਹ ਕੀ ਹੈ ਜਿਹਨੂੰ ਕੋਈ ਆਪ ਨਹੀਂ ਤਰਾਸ਼ ਸਕਦਾ ਵੀ ਮੈਂ ਭਗਵਾਨ ਬਣਾ ਕੇ ਰੱਖ ਰਿਹਾ, ਥਾਪਿਆ ਨਾ ਜਾਏ। ਇਸ ਵਾਸਤੇ ਇਹ ਝਗੜਾ ਮੁੱਕ ਗਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਮੇਰਾ ਭਗਵਾਨ, ਮੇਰਾ ਹਰੀ, ਮੇਰਾ ਮੌਲਾ, ਮੇਰਾ ਖੁਦਾ, ਉਹਦਾ ਗੁਣ ਕੀ ਹੈ? ਉਹ ਸਦੀਵੀ ਰਹਿਣ ਵਾਲਾ ਹੈ, ਉਹ ਸਭ ਕੁਝ ਕਰਨ ਵਾਲਾ ਹੈ, ਉਹ ਭਉ ਰਹਿਤ ਹੈ, ਉਹ ਵੈਰ ਰਹਿਤ ਹੈ, ਉਹ ਕਾਲ ਰਹਿਤ ਹੈ। ਤੇ ਬੜੇ ਕਮਾਲ ਦੀ ਗੱਲ ਸੀ ਜੀ, ਜਿਹੜੇ ਸਾਰੇ ਅਗਿਆਨਤਾ ਚੁੱਕਣ ਵਾਲੀ ਹੈ ਕਿ ਉਹ ਜੂਨਾਂ ਤੋਂ ਰਹਿਤ ਹੈ, ਉਹਨੂੰ ਕੋਈ ਬਣਾ ਨਹੀਂ ਸਕਦਾ, ਉਹ ਸੈਭੰਗ ਹੈ, ਆਪਣੇ ਆਪ ਤੋਂ ਪ੍ਰਕਾਸ਼ਮਾਨ।
ਹੁਣ ਦੁਬਿਧਾ ਪਾਉਣ ਵਾਲਾ ਬੰਦਾ ਕਹਿੰਦਾ ਵੀ ਫਲਾਣੇ ਬੰਦੇ ਦਾ ਵੀ ਨਾਂ ਇਸ ਨਾਂ ਨਾਲ ਜੁੜਦਾ ਜੀ, ਉਹਦੇ ਨਾਲ ਕੀ ਫਰਕ ਪੈਂਦਾ ਜੀ? ਹੋ ਸਕਦਾ ਕਿਸੇ ਗਲੀ 'ਚ ਛੋਲੇ ਵੇਚਣ ਵਾਲੇ ਦਾ ਨਾਂ ਗੋਪਾਲ ਹੋਵੇ ਤੇ ਅਸੀਂ ਕੀ ਕਹਾਂਗੇ ਵੀ ਸਾਡੇ ਮੁਹੱਲੇ ਵਾਲੇ ਗੋਪਾਲ ਦੀ ਸਿਫਤ ਕੀਤੀ ਹੈ। ਨਾਂ ਕਿਸੇ ਨਾਲ ਵੀ ਮਿਲ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਦੁਬਿਧਾ ਮਿਟਾ ਦਿੱਤੀ, ਸਾਨੂੰ ਮਾਨਸਿਕ ਤੌਰ ਦੇ ਉੱਤੇ ਸੰਤੁਸ਼ਟ ਕੀਤਾ। ਜ਼ਿਹਨੀ ਤੌਰ ਤੇ ਜਿੰਨੇ ਜੰਜਾਲ ਪਏ ਹੋਏ ਸੀ ਨਾ, ਜਿਹੜੀ ਗੁਲਾਮੀ ਸੀ ਸਾਡੇ ਅੰਦਰ ਦੀ, ਉਹਨੂੰ ਐਨ ਕੱਟ ਕੇ ਰੱਖ ਦਿੱਤਾ ਰੱਬ ਦੇ ਨਾਵਾਂ ਤੋਂ। ਤੇ ਕੀ ਦਿੱਤਾ ਜੀ? ਝੋਲੀ 'ਚ ਕੀ ਪਾਇਆ? ਸ਼ੁਭ ਅਮਲ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸ਼ੁਭ ਅਮਲ ਸਾਡੀ ਝੋਲੀ 'ਚ ਪਾਏ, ਸਾਨੂੰ ਜ਼ੋਰ ਇਸ ਗੱਲ ਦੇ ਉੱਤੇ ਦਿੱਤਾ। ਆਖਿਆ ਮਤਾ ਇਹ ਸੋਚਿਓ ਵੀ ਰੱਬ ਫਲਾਣਾ ਜੂਨਾਂ 'ਚ ਆ ਗਿਆ, ਭਗਵਾਨ ਇਹ ਵੱਡਾ ਇਸ ਜੂਨ ਵਿੱਚ ਆਇਆ, ਇਹਦੀ ਉੱਥੇ ਮੌਤ ਹੋਈ ਸੀ, ਇਹਦਾ ਇੱਧਰ ਜਨਮ ਹੋਇਆ ਸੀ। ਨਾ, ਉਹ ਅਜੂਨੀ ਹੈ, ਉਹ ਸੈਭੰਗ ਹੈ ਤੇ ਉਹਦੀ ਇਹ ਵੱਡੀ ਵਡਿਆਈ ਹੈ ਕਿ ਉਹਨੂੰ ਕੋਈ ਬਣਾ ਨਹੀਂ ਸਕਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਆਪਣੇ ਆਪ ਤੋਂ ਹੈ। ਤੇ ਜੇ ਤੁਸੀਂ ਉਹਦੀ ਇਬਾਦਤ 'ਚ ਜੁੜਨਾ, ਫਿਰ ਤੁਹਾਨੂੰ ਸੋਚ ਦੀਆਂ ਦੀਵਾਰਾਂ ਤੋੜ ਕੇ ਜਿਹੜਾ ਜ਼ਰਰੇ ਜ਼ਰਰੇ 'ਚ ਸਮਾਇਆ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਨਿੱਤ ਵਰਤ ਰਿਹਾ, ਉਹਦੇ ਨਾਲ ਜੁੜਨਾ ਪਏਗਾ, ਉਹਨੂੰ ਵੇਖਣਾ ਪਏਗਾ। ਉਹ ਭਾਵੇਂ ਬਾਬਰ ਸੀ, ਰਾਜਸੀ ਲੋਕ ਸਨ, ਭਾਵੇਂ ਉਹ ਧਾਰਮਿਕ ਲੋਕ ਸਨ, ਭਾਵੇਂ ਉਹ ਕਿਸੇ ਵੀ ਫਿਰਕੇ ਨਾਲ ਸੰਬੰਧਿਤ ਸਨ, ਗੁਰੂ ਨਾਨਕ ਸਾਹਿਬ ਜੀ ਨੇ ਹਿੰਮਤ ਦਿੱਤੀ ਕਿ ਵਿਚਾਰਧਾਰਕ ਤੌਰ ਤੇ ਪਹਿਲਾਂ ਜਾਗਰੂਕ ਹੋਣਾ ਤੇ ਫਿਰ ਸੱਚ ਕਹਿਣ ਦੀ ਸ਼ਕਤੀ ਆਪਣੇ ਅੰਦਰ ਸਮੋਈ ਹੋਵੇ। ਸਭ ਥਾਵਾਂ ਤੇ ਜਾ ਕੇ ਬਾਬਰ ਦੀ ਜੇਲ੍ਹ 'ਚ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੇਲ੍ਹ 'ਚ ਗਏ ਜੀ। ਅੱਜ ਅਸੀਂ ਕਵਾਂਗੇ ਵੀ ਭਾਈ ਛੱਡੋ ਪਰੇ, ਇਹਨਾਂ ਗੱਲਾਂ 'ਚ ਕੀ ਰੱਖਿਆ ਹੋਇਆ। ਗੁਰੂ ਸਾਹਿਬ ਨੇ ਕਿਹਾ ਨਹੀਂ, ਕੋਈ ਗੱਲ ਨਹੀਂ, ਤੁਰ ਪਏ ਚੁੱਪ ਕਰਕੇ। ਵੇਖੋ ਮੇਰੇ ਸਾਹਿਬ ਚਾਹੁੰਦੇ, ਜੇ ਕਹੀਏ ਵੀ ਗੁਰੂ ਦੀ ਸਮਰੱਥਾ ਵੇਖਣੀ ਹੈ, ਉੱਥੇ ਤੇ ਸਾਡਾ ਅੰਦਾਜ਼ੇ ਹੀ ਬਹੁਤ ਛੋਟੇ ਨੇ ਨਾ ਜੀ। ਸਤਿਗੁਰੂ ਚਾਹੇ ਤੇ ਉਹ ਤੇ ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਕਰਾਵੇ, ਉਹ ਤੇ ਖਿਨ ਮੈਂ ਨੀਚ ਕੀਟ ਕੋ ਰਾਜ, ਉਹ ਤੇ ਬਾਦਸ਼ਾਹਾਂ ਨੂੰ ਕੰਗਾਲ ਕਰ ਸਕਦਾ, ਕੰਗਾਲਾਂ ਨੂੰ ਬਾਦਸ਼ਾਹ ਬਣਾ ਸਕਦਾ। ਪਰ ਮਹਾਰਾਜ ਚੁੱਪ ਕਰਕੇ ਅਸੀਂ ਵੇਖਦੇ ਹਾਂ, ਦਰਸ਼ਨ ਕਰਦੇ ਹਾਂ ਇਤਿਹਾਸ ਚੋਂ ਕਿ ਉਹ ਜੇਲ੍ਹ ਵਿੱਚ ਬੈਠੇ ਆ। ਕਾਹਦੇ ਲਈ ਬੈਠੇ ਆ? ਸਿਰਫ ਇਹ ਦੱਸਣ ਲਈ ਕਿ ਸੱਚ ਕਿੱਦਾਂ ਬੋਲਿਆ ਜਾ ਸਕਦਾ, ਸੱਚ ਕਿੱਦਾਂ ਜਿੰਦਾ ਰਹਿਣਾ। ਮੁੱਖ ਦੀ ਗੱਲ ਕਿ ਸਤਿਗੁਰੂ ਜੀ ਨੇ ਹਿਰਦੇ 'ਚ ਕੀ ਪੈਦਾ ਕੀਤਾ? ਹਿੰਮਤ, ਸੱਚ ਦੀ ਸੱਤਿਆ। ਔਰ ਉਹਨਾਂ ਲੋਕਾਂ ਦੇ ਜਿਹੜੇ ਬਿਲਕੁਲ ਢਹਿੰਦੀ ਕਲਾ 'ਚ ਸਨ, ਜਿਹੜੇ ਮਾਨਸਿਕ ਤੌਰ ਤੇ ਇੰਨੇ ਰਸਾਤਲ 'ਚ ਸਨ ਕਿ ਸਿਰ ਉੱਚਾ ਕਰਕੇ ਜਿਊਣਾ ਨਹੀਂ ਸੀ ਜਾਣਦੇ, ਜਿਨ੍ਹਾਂ ਦੇ ਅੰਦਰੋਂ ਹਿੰਮਤ ਨਿਸਲ ਹੋ ਚੁੱਕੀ ਸੀ ਨਾ, ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਨਾਲ ਲਿਆ, ਉਹਨਾਂ ਨੂੰ ਬਿਠਾਇਆ। ਕਿਸੇ ਨੇ ਪੁੱਛਿਆ ਸੀ, ਥੋੜ੍ਹਾ ਜਿਹਾ ਨੁਕਤਾ ਮੈਂ ਕਹਿ ਕੇ ਸਮਾਪਤੀ ਕਰਦਾ। ਕਹਿੰਦੇ ਜਦੋਂ ਜੋਗੀਆਂ ਨਾਲ ਗੱਲ ਹੋਈ ਨਾ ਮਹਾਰਾਜ ਦੀ, ਸੰਵਾਦ ਹੋਇਆ, ਤੇ ਵੇਖੋ ਮੇਰਾ ਸਤਿਗੁਰੂ ਕਿੱਦਾਂ ਵਡਿਆਈਆਂ ਦਿੰਦਾ ਜੀ। ਇਹ ਗੱਲ ਥੋੜ੍ਹੀ ਜਿਹੀ ਪਕੜ 'ਚ ਰੱਖ ਲਿਓ। ਜਨਮ ਸਾਖੀਆਂ ਦੇ ਅਨੁਸਾਰ ਜ਼ਿਕਰ ਆਉਂਦਾ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਦੋ ਸਾਥੀ ਆ। ਭਾਈ ਗੁਰਦਾਸ ਜੀ ਲਈ ਜ਼ਿਕਰ ਕਰਦੇ ਆ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤੇ ਜਨਮ ਸਾਖੀਆਂ 'ਚ ਜ਼ਿਕਰ ਆਉਂਦਾ ਵੀ ਗੁਰੂ ਨਾਨਕ ਸਾਹਿਬ ਨਾਲ ਬਾਲਾ ਜੀ ਨੇ। ਮੈਂ ਸਿਰਫ ਹਵਾਲਾ ਦੇ ਰਿਹਾ। ਤੇ ਕਹਿੰਦੇ ਜਦੋਂ ਸਿੱਧਾਂ ਨਾਲ ਸੰਵਾਦ ਹੋਇਆ ਤੇ ਸਿੱਧਾਂ ਨੇ ਇੱਕ ਸਵਾਲ ਕੀਤਾ, ਕਹਿਣ ਲੱਗੇ ਬਾਬਾ ਇਹ ਜਿਹੜੇ ਤੁਹਾਡੇ ਸੱਜੇ ਤੇ ਖੱਬੇ ਬੈਠੇ ਆ, ਇਹ ਕੌਣ ਨੇ? ਤੁਹਾਡੇ ਨੌਕਰ ਨੇ? ਮਹਾਰਾਜ ਨੇ ਕਿਹਾ ਨਹੀਂ, ਇਹ ਨੌਕਰ ਨਹੀਂ ਹਨ। ਕਹਿਣ ਲੱਗੇ ਫਿਰ ਤੁਹਾਡੇ ਚੇਲੇ ਹਨ? ਧਾਰਮਿਕ ਲੋਕੀ ਚੇਲੇ ਬਣਾਉਂਦੇ ਨਾ, ਜਿਹੜੇ ਚੇਲੇ ਵੀ ਚਾਕਰੀ ਕਰਦੇ ਮੁਫਤ, ਨੌਕਰ ਨੂੰ ਤੇ ਤਨਖਾਹ ਦੇਣੀ ਪੈਂਦੀ ਹੈ, ਤੇ ਧਾਰਮਿਕ ਤੌਰ ਤੇ ਜਿਹੜੇ ਚੇਲੇ ਆ ਉਹ ਮੁਫਤ ਦੀ ਚਾਕਰੀ ਕਰਦੇ। ਬੜੇ ਕਮਾਲ ਦੀ ਗੱਲ ਜੀ। ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਤੁਹਾਡੇ ਨੌਕਰ ਨੇ? ਮਹਾਰਾਜ ਕਹਿੰਦੇ ਨਹੀਂ। ਕਹਿੰਦੇ ਤੁਹਾਡੇ ਚੇਲੇ ਨੇ? ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ। ਕਹਿੰਦੇ ਫਿਰ ਕੌਣ ਨੇ? ਤੇ ਕੀ ਕਿਹਾ ਸੀ ਮਹਾਰਾਜ ਨੇ? ਭਾਈ ਮਰਦਾਨਾ। ਕੀ ਕਹਿੰਦਾ ਇਤਿਹਾਸ ਸਾਡਾ? ਭਾਈ ਬਾਲਾ। ਭਾਈ ਨੇ ਗੁਰੂ ਨਾਨਕ ਦੇ। ਇਹ ਸਵੈਮਾਨ ਹੈ ਜਿਹੜਾ ਗੁਰੂ ਨਾਨਕ ਨੇ ਦਿੱਤਾ। ਜਿਹੜੇ ਜਿਹਨੀ ਤੌਰ ਤੇ ਰਸਾਤਲ ਨੂੰ ਤੁਰੇ ਜਾ ਰਹੇ ਸੀ ਨਾ, ਉਹਨਾਂ ਨੂੰ ਗਲਵੱਕੜੀ 'ਚ ਲੈ ਕੇ ਆਪਣੇ ਭਾਈ ਕਿਹਾ, ਭਾਈ ਲਾਲੋ। ਨਾਂ ਆਇਆ ਮਰਦਾਨਾ ਜੀ ਦਾ ਬਾਣੀ 'ਚ, ਲਾਲੋ ਜੀ ਦਾ ਨਾਂ ਆਇਆ। ਉਹ ਕਿੱਦਾਂ ਦਰਜ ਹੁੰਦਾ ਨਾਂ? ਗੁਰਮੁਖੋ ਇੱਥੇ ਇੱਟਾਂ ਦੇ ਨਾਂ ਲਿਖਾਉਣੇ ਹੋਣ ਨਾ, ਇੱਥੇ ਪੱਖਿਆਂ ਦੇ ਨਾਂ ਲਿਖਾਉਣੇ ਹੋਣ, ਤੇ ਅਸੀਂ ਚਾਰ ਪੈਸੇ ਟਕੇ ਦੇ ਕੇ ਲਿਖਵਾ ਸਕਦੇ ਹਾਂ। ਜਿਨ੍ਹਾਂ ਦਾ ਨਾਂ ਗੁਰੂ ਨੇ ਆਪਣੇ ਦਿਲ ਤੇ ਲਿਖਿਆ ਬਾਣੀ 'ਚ, ਕੌਣ ਸਨ ਉਹ? ਜਿਨ੍ਹਾਂ ਨੂੰ ਸੰਸਾਰ ਨੇ ਇੰਨਾ ਨੀਵਾਂ ਕਰ ਦਿੱਤਾ ਸੀ, ਇਨਸਾਨ ਹੀ ਨਹੀਂ ਸੀ ਸਮਝਦੇ। ਕਿੱਡਾ ਬਲ ਦਿੱਤਾ, ਕਿੱਡਾ ਆਦਰ ਦਿੱਤਾ ਮਹਾਰਾਜ ਨੇ। ਤੇ ਪੁੱਛਣ ਵਾਲਿਆਂ ਨੇ ਇਹ ਵੀ ਕਿਹਾ ਸੀ, ਬਾਬਾ ਇੱਕ ਹਿੰਦੂਆਂ ਦੇ ਘਰ ਜੰਮਿਆ, ਇੱਕ ਮੁਸਲਮਾਨਾਂ ਦੇ ਘਰ ਜੰਮਿਆ, ਦੋਨਾਂ ਦੀ ਕਾਹਦੀ ਸਾਂਝ ਆ? ਬਹੁਤ ਵੱਡਾ ਸਵਾਲ ਹੀ ਹੈ। ਤੇ ਮੇਰਾ ਬਾਬਾ ਸਾਂਝ ਹੀ ਤੇ ਪਵਾਉਣ ਆਇਆ। ਇੱਕ ਪਾਸੇ ਹਿੰਦੂਆਂ ਦੇ ਘਰ ਜੰਮਿਆ ਬੈਠਾ, ਇੱਕ ਪਾਸੇ ਮੁਸਲਮਾਨਾਂ ਦੇ ਘਰ ਜੰਮਿਆ ਬੈਠਾ, ਤੇ ਦੋਨਾਂ ਦੀ ਸਾਂਝ ਕਿਵੇਂ ਪੈ ਜਾਂਦੀ ਹੈ? ਕਿਉਂਕਿ ਵਿਚਕਾਏ ਮੇਰਾ ਬਾਬਾ ਨਾਨਕ ਬੈਠਾ। ਜਦੋਂ ਵਿੱਚ ਬਾਬਾ ਬੈਠਾ ਹੋਏਗਾ ਨਾ, ਉਦੋਂ ਸਾਰਿਆਂ ਦੀ ਸਾਂਝ ਪੈ ਜਾਏਗੀ ਸਾਧ ਸੰਗਤ। ਤੇ ਜੇ ਵਿੱਚੋਂ ਅਸੀਂ ਸੋਚ ਚੋਂ ਬਾਬਾ ਨਾਨਕ ਪਾਸੇ ਕਰਤਾ ਨਾ, ਫਿਰ ਸਾਡੀ ਭਰਾਵਾਂ ਦੀ ਵੀ ਸਾਂਝ ਨਹੀਂ ਪੈਣੀ। ਮੇਰਾ ਗੁਰੂ ਮਾਣ ਦੇ ਰਿਹਾ, ਪੱਤ ਦੇ ਰਿਹਾ, ਜ਼ਿੰਦਗੀ ਦੇ ਅਮਲ ਦੇ ਰਿਹਾ।
ਉਹਨੇ ਇੱਕ ਗੱਲ ਕਲੀਅਰ ਕਰ ਦਿੱਤੀ ਹੈ ਕਿ ਜੇ ਅਮਲ ਹੋਣਗੇ ਤੇ ਭਾਵੇਂ ਤੂੰ ਕੁਝ ਵੀ ਬਣ ਜੀਂ, ਹਰੀ ਹਰੀ ਕਹੀਂ, ਭਾਵੇਂ ਖੁਦਾ ਖੁਦਾ ਕਹੀਂ, ਤੈਨੂੰ ਸੋਭਾ ਮਿਲੇਗੀ, ਵਡਿਆਈ ਮਿਲੇਗੀ, ਤੇ ਜੇ ਅਮਲ ਨਹੀਂ ਤੇ ਫਿਰ ਭਾਵੇਂ ਵਾਹਿਗੁਰੂ ਵਾਹਿਗੁਰੂ ਕਹੀਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਂਦੇ ਰਹਿ। ਸੋ ਸੰਪੂਰਨ ਘਾੜਤ ਮਹਾਰਾਜ ਨੇ ਘੜੀ, ਮੀਰੀ ਤੇ ਪੀਰੀ ਦੀ ਨੀਂਹ ਰੱਖੀ, ਸੱਚ ਕਹਿਣ ਦਾ ਬਲ, ਹਿੰਮਤ ਬਖਸ਼ਿਸ਼ ਕੀਤੀ ਮਹਾਰਾਜ ਨੇ। ਅਸੀਂ ਉਸ ਸਿਧਾਂਤ ਨੂੰ ਅੱਜ ਜੇ ਸਮਝਣ ਜੋਗੇ ਹੋ ਜਾਈਏ, ਯਕੀਨ ਕਰਿਓ ਇਸ ਸੰਸਾਰ ਦੇ ਵਿੱਚ ਵਾਕਈ ਸੱਚਖੰਡ ਬਣ ਜਾਏਗਾ। ਇਹ ਜਿਹੜੀ ਧਰਤੀ ਧਰਮਸ਼ਾਲ ਹੈ ਨਾ, ਇਹ ਵਾਕਈ ਗੁਰੂ ਦੀ ਜਿਹੜੀ ਬਾਣੀ ਹੈ, ਬਚਨ ਹੈ, ਹਕੀਕਤ ਰੂਪ ਵਿੱਚ ਵਰਤ ਸਕਣਗੇ ਜੇ ਅਸੀਂ ਸਿੱਖ ਅਖਵਾਉਣ ਵਾਲੇ ਗੁਰੂ ਦੇ ਬਚਨਾਂ ਨੂੰ ਸਮਝਣ ਦਾ ਯਤਨ ਕਰੀਏ।